ਮਨ ਨਾਲ, ਮਤਲਬ ਆਪਣੀ ਆਤਮਾ ਨਾਲ। ਆਤਮਾ ਨਾਲ ਜਦੋਂ ਅਸੀਂ ਖੁਦਾ ਦੀ ਸੇਵਾ ਕਰਾਂਗੇ ਤਾਂ ਖੁਦਾ ਸਾਨੂੰ ਵਧਾਏਗਾ। ਬੋਲੋ ਹਾਲੇਲੂਇਆ। ਧਨ ਨਾਲ ਮਤਲਬ ਆਪਣੀ ਮਿਹਨਤ ਨਾਲ ਕਮਾਇਆ ਹੋਇਆ ਧਨ ਦੇ ਨਾਲ ਜੋ ਦਸਵਾਂ ਹਿੱਸਾ ਹੈ ਜਿਹੜਾ ਖੁਦਾ ਦੀ ਸੇਵਾ ਚ ਬੀਜਾਂਗੇ, ਤਾਂ ਖੁਦਾ ਕੀ ਕਰੇਗਾ? ਸਾਡੇ ਖਾਣ ਵਾਲੇ ਨੂੰ ਝਿੜਕੇਗਾ, ਵਿਰੋਧੀ ਨੂੰ, ਠੀਕ ਹੈ ਨਾ? ਉਸ ਜਿੰਨਾ ਉਹਨੇ ਖਾਧਾ ਆ ਪੁਰਾਣੀਆਂ ਪੀੜ੍ਹੀ ਤੋਂ, ਸਾਰਾ ਪਰਮੇਸ਼ਰ ਖਿੱਚ ਕੇ ਲਿਆਏਗਾ ਔਰ ਵਾਪਸ ਦੇਗਾ ਤੁਹਾਨੂੰ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ, ਧਨ ਧਨ ਨੂੰ ਖਿੱਚਦਾ। ਦੇਖੋ, ਪੈਸਾ ਕਮਾਉਣ ਲਈ ਪੈਸਾ ਲਾਇਆ ਜਾਂਦਾ ਨਾ। ਇਸੇ ਤਰ੍ਹਾਂ ਅਸੀਂ ਜਦੋਂ ਆਪਾਂ ਸੰਸਾਰਿਕ ਚੀਜ਼ਾਂ ਤੇ ਪੈਸਾ ਲਾਉਂਦੇ ਹਾਂ, ਪੈਸਾ ਕਮਾਉਂਦੇ, ਤਾਂ ਜਦੋਂ ਅਸੀਂ ਖੁਦਾ ਦੇ ਕੰਮਾਂ ਤੇ ਪੈਸਾ ਲਾਵਾਂਗੇ ਤਾਂ ਖੁਦਾ ਸਾਨੂੰ ਸਾਡੀਆਂ ਪਿਛਲੀਆਂ, ਸਾਡਾ ਖੋਇਆ ਹੋਇਆ ਜਿੰਨਾ ਧਨ ਆ ਸਾਡੇ ਪੁਰਾਣੇ ਸੱਠਾਂ ਪੀੜ੍ਹੀਆਂ ਤੋਂ ਵਾਪਸ ਦਿਲਾਏਗਾ। ਪਰਮੇਸ਼ਰ ਵਾਅਦਾ ਕਰਦਾ ਆ ਜੋਇਲ ਦੀ ਕਿਤਾਬ ਦੇ ਵਿੱਚ ਕਿ ਜਿੰਨਾ ਤੁਹਾਡਾ ਲਾਸ ਹੋਇਆ, ਮੈਂ ਤੈਨੂੰ ਫਿਰ ਤੋਂ ਵਾਪਸ ਦੇਵਾਂਗਾ। ਬੋਲੋ ਹਾਲੇਲੂਇਆ। ਕਿੰਨਿਆਂ ਨੂੰ ਪਤਾ ਕਿ ਲਾਜ਼ਰ ਦਾ ਸਰੀਰ ਜਿਹੜਾ ਸੀਗਾ ਉਹ ਮਰ ਗਿਆ ਸੀਗਾ, ਗਲ ਗਿਆ ਸੀ, ਸੜ ਗਿਆ ਸੀਗਾ। ਚਾਰ ਦਿਨ ਦਾ ਮੁਰਦਾ ਜਿਹੜਾ ਹੁੰਦਾ ਉਹਦਾ ਸਰੀਰ ਗਲ ਜਾਂਦਾ, ਸਮਝਦੇ ਗੱਲ ਨੂੰ? ਤੇ ਉਹ ਫਿਰ ਤੋਂ ਪ੍ਰਭੂ ਨੇ ਤਾਜ਼ਾ ਕਰਕੇ ਉਹ ਬਾਹਰ ਕੱਢ ਦਿੱਤਾ, ਕੱਢਤਾ, ਉਹਨਾਂ ਨੂੰ ਜਿੰਦਾ ਕੀਤਾ। ਕਿੰਨਿਆਂ ਨੂੰ ਪਤਾ ਆ? ਬੋਲੋ ਹਾਲੇਲੂਇਆ। ਤੇ ਮੁਸਲਿਮ ਜਿਹੜੇ ਲੋਕ ਆ ਉਹ ਕਹਿੰਦੇ ਯਿਸੂ ਮਸੀਹ ਸਾਡਾ ਜਿਹੜਾ ਪੈਗੰਬਰ ਆ ਉਹ ਕਦੀ ਮਰਿਆ ਨਹੀਂ, ਨਾ ਹੀ ਉਹਨੂੰ ਕੋਈ ਮਾਰ ਸਕਦਾ ਆ। ਪਰ ਬਾਈਬਲ ਕਹਿੰਦੀ ਆ ਕਿ ਪ੍ਰਭੂ ਯਿਸੂ ਮਸੀਹ ਸੱਚਮੁੱਚ ਮਾਰੇ ਗਏ ਆ। ਕਿਉਂ ਮਾਰੇ ਗਏ? ਸਾਡੇ ਗੁਨਾਹਾਂ ਦੇ ਲਈ। ਉਹਨੇ ਆਪਣੇ ਆਪ ਨੂੰ ਸਾਡੇ ਲਈ ਮਰਨ ਦਿੱਤਾ ਆ, ਠੀਕ ਹੈ ਨਾ? ਤਾਂ ਕਿ ਸਾਡੇ ਉਹਦੇ ਲਹੂ ਨਾਲ ਸਾਡੇ ਪਾਪ ਧੋਤੇ ਜਾਣਗੇ। ਬੋਲੋ ਹਾਲੇਲੂਇਆ। ਠੀਕ ਹੈ ਨਾ? ਸੋ ਇਸੇ ਤਰ੍ਹਾਂ ਅੱਜ ਉਹਨਾਂ ਨੂੰ ਵੀ ਯਿਸੂ ਨੂੰ ਐਕਸੈਪਟ ਕਰਨ ਦੀ ਜ਼ਰੂਰਤ ਆ ਆਪਣਾ ਉਧਾਰਕਰਤਾ, ਤਾਂ ਕਿ ਉਧਾਰ ਪਾਉਣ। ਤੇ ਕਿਉਂਕਿ ਸਵਰਗ 'ਚ ਜਾਣ ਵਾਲਾ ਹੋਰ ਕੋਈ ਵੀ ਦੂਜਾ ਰਸਤਾ ਨਹੀਂ ਹੈ, ਸਿਰਫ ਯਿਸੂ ਮਸੀਹ ਦੂਜਾ ਰਸਤਾ ਹੈ। ਬੋਲੋ ਹਾਲੇਲੂਇਆ। ਤੇ ਜਿਸ ਰਸਤੇ ਤੇ ਤੁਹਾਨੂੰ, ਮੈਨੂੰ, ਆਪਾਂ ਨੂੰ ਸਾਰਿਆਂ ਨੂੰ ਖੜੇ ਕਰਤਾ ਪ੍ਰਭੂ ਨੇ, ਤੋਰ ਦਿੱਤਾ ਕਿ ਤੁਸੀਂ ਹੁਣ ਵੱਧਦੇ ਜਾਓ, ਤਾਂ ਆਪਾਂ ਕੀ ਕਰਨਾ? ਵੱਧਦੇ ਜਾਣਾ ਹੈ। ਬੋਲੋ ਹਾਲੇਲੂਇਆ। ਹਰ ਦਿਨ ਆਪਾਂ ਇਹ ਸੋਚਣਾ ਕਿ ਆਪਾਂ ਸਵਰਗ ਨੂੰ ਤੁਰੇ ਹਾਂ। ਆਪਣੇ ਘਰਾਂ ਦੇ ਕੰਮ ਕਰਦੇ ਹੋਇਆਂ, ਕਾਰੋਬਾਰ ਕਰਦੇ ਹੋਇਆਂ, ਆਪਣੇ ਪਰਿਵਾਰਾਂ ਨੂੰ ਚਲਾਉਂਦੇ ਹੋਇਆਂ, ਹਰ ਦਿਨ ਆਪਾਂ ਇਹ ਸੋਚਣਾ ਕਿ ਅਸੀਂ ਉਸ ਰਸਤੇ ਚੱਲ ਰਹੇ ਹਾਂ ਜਿੱਥੇ ਪ੍ਰਭੂ ਨੇ ਸਾਨੂੰ ਤੋਰਿਆ, ਤਾਂ ਆਪਾਂ ਸਵਰਗ ਨੂੰ ਜਾ ਰਹੇ ਹਾਂ ਤੇ ਸਾਨੂੰ ਕੋਈ ਸ਼ੈਤਾਨ ਦੀ ਤਾਕਤ ਰੋਕ ਨਹੀਂ ਸਕਦੀ ਹੈਗੀ। ਤੇ ਠੀਕ ਹੈ ਨਾ? ਤੇ ਉਹਦਾ ਵਚਨ ਸਾਨੂੰ ਤਾਕਤ ਦੇਗਾ ਸ਼ੈਤਾਨ ਦੇ ਸਾਰੇ ਜਾਲ ਤੋੜਨ ਲਈ। ਬੋਲੋ ਹਾਲੇਲੂਇਆ। ਕਿਉਂਕਿ ਜਿਹੜਾ ਸ਼ੈਤਾਨ ਜਾਲ ਵਿਛਾਉਂਦਾ ਹੈ ਕਿ ਇਹ ਫਸ ਜਾਣ, ਅੱਗੇ ਨਾ ਵਧਣ, ਪਰ ਪ੍ਰਭੂ ਯਿਸੂ ਮਸੀਹ ਦਾ ਵਚਨ ਜਿਹੜਾ ਆ ਉਹ ਯਿਸੂ ਹੀ ਵਚਨ ਆ, ਉਹ ਜਾਲਾਂ ਨੂੰ।